ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜੋਗਾ ਸਿੰਘ ਵਡਾਲਾ, ਗੁਰੂ ਕੇ ਬੇਟੇ ਸਿੰਘ ਸਭਾ ਪੰਜਾਬ ਜਥੇਬੰਦੀ ਦੇ ਸੇਵਾਦਾਰ ਹੋਣ ਦੇ ਨਾਤੇ ਅੱਜ ਜੋ ਕਚਹਿਰੀ ਚੌਂਕ ਦੇ ਵਿੱਚ ਭਗਵਾਨ ਵਾਲਮੀਕੀ ਵੀਰ ਸੈਨਾ ਵੱਲੋਂ ਜਿਹੜਾ ਅਹ, ਬੰਦ ਕਰਨ ਦੀ ਕਾਲ ਰੱਖੀ ਗਈ ਸੀ, ਉਹਦੇ ਵਿੱਚ ਸਾਡੇ ਬਾਬਾ ਸਨੀ ਸਹੋਤਾ ਜੀ ਨੂੰ ਜਿਹੜਾ ਏਡੀਸੀਪੀ ਕ੍ਰਾਈਮ ਨੇ ਕੁਝ ਗਲਤ ਸ਼ਬਦ ਬੋਲੇ ਸੀ, ਉਹਦੇ ਵਿੱਚ ਅੱਜ ਜਿਹੜੇ ਅਫਸਰ ਸਾਹਿਬਾਨਾਂ ਨੇ ਸਾਰਿਆਂ ਨੇ ਜਿਹੜਾ ਵਾ ਉਸ ਚੀਜ਼ ਤੇ ਅ, ਜਿਹੜਾ ਵਾ ਰੋਸ ਪ੍ਰਗਟਾਇਆ ਗਿਆ ਵਾ। ਜਥੇਬੰਦੀਆਂ ਵੀ ਸਾਰੀਆਂ ਜਿਹੜੀਆਂ ਸਾਡੀਆਂ ਜਿੰਨੀਆਂ ਵੀ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋਈਆਂ ਔਰ ਨਿਹੰਗ ਸਿੰਘ ਜਥੇਬੰਦੀਆਂ ਵੀ ਸਾਡੀਆਂ ਇਕੱਠੀਆਂ ਹੋਈਆਂ ਔਰ ਸ- ਖਾਸ ਕਰਕੇ ਸਾਡੇ ਬਾਬਾ ਲਵਪ੍ਰੀਤ ਸਿੰਘ ਜੀ ਜਿਹੜੇ ਅਨੰਦਪੁਰ ਸਾਹਿਬ ਤੋਂ ਉਚੇਚੇ ਤੌਰ ਤੇ ਆਏ ਨੇ ਤੇ ਸਾਡੇ ਬਾਬਾ ਪ੍ਰਗਟ ਸਿੰਘ ਜੀ ਮਜੀਠਾ ਰੋਡ ਤੋਂ ਔਰ ਸਾਡੀਆਂ ਵਾਲਮੀਕ ਜਥੇਬੰਦੀਆਂ ਜਿੰਨੀਆਂ ਵੀ ਆ ਇੱਥੇ ਇਕੱਤਰ ਹੋਈਆਂ ਨੇ ਔਰ ਸਾਰੀਆਂ ਦੇ ਵਿੱਚ ਆਲ ਇੰਡੀਆ ਹਿਊਮਨ ਰਾਈਟ ਵੱਲੋਂ ਵੀ ਜਿਹੜਾ ਵਾ ਫੁੱਲ ਸਮਰਥਨ ਦਿੱਤਾ ਗਿਆ, ਉਹਨਾਂ ਦੇ ਵੀ ਨੁਮਾਇੰਦੇ ਇੱਥੇ ਪਹੁੰਚੇ ਨੇ ਔਰ ਸਾਰਿਆਂ ਦੇ ਜਿਹੜੇ ਵਿੱਚ ਅਫਸਰ ਸਾਹਿਬਾਨਾਂ ਨੇ ਜਿਹੜੇ ਪਿਛਲੇ ਲੰਮੇ ਸਮੇਂ ਤੋਂ ਮਸਲੇ ਵੀ ਲਟਕ ਰਹੇ ਸੀ, ਉਹਨਾਂ ਨੂੰ ਜਿਹੜਾ ਵਾ ਤੁਰੰਤ ਹੱਲ ਕਰਨ ਦਾ ਜਿਹੜਾ ਵਾ ਉਹ ਵੱਖ-ਵੱਖ ਅਫਸਰਾਂ ਦੀਆਂ ਡਿਊਟੀਆਂ ਵੀ ਲਗਾਈਆਂ ਗਈਆਂ ਔਰ ਜਿਹੜਾ ਬਾਬਾ ਸਨੀ ਸਹੋਤਾ ਜੀ ਨਾਲ ਜਿਹੜੀ ਅਫਸਰ ਨੇ ਵਧੀਕੀ ਕੀਤੀ ਸੀ, ਉਹਦੇ ਵਿੱਚ ਜਿਹੜਾ ਵਾ ਉਹਨਾਂ ਨੇ ਗਲਤੀ ਵੀ ਆਪਣੀ ਰਿਅਲਾਈਜ਼ ਕੀਤੀ ਆ ਔਰ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਸਾਰੀਆਂ ਜਥੇਬੰਦੀਆਂ ਨੇ ਫਿਰ ਜਿਹੜਾ ਵਾ ਉਹ ਜਿਹੜਾ ਧਰਨਾ ਪ੍ਰੋਟੈਸਟ ਜਿਹੜਾ ਵਾ ਉਹਨੂੰ ਜਿਹੜਾ ਰੱਦ ਕੀਤਾ ਗਿਆ ਵਾ।
ਖਾਲਸਾ ਜੀ, ਕਿਸ ਤਰ੍ਹਾਂ ਦੇ ਤੇ ਪ੍ਰਸ਼ਾਸਨ
ਤੇ ਅਸੀਂ ਪ੍ਰਸ਼ਾਸਨ ਨੂੰ ਇਹ ਤਾੜਨਾ ਕਰਨੀ ਚਾਹੁੰਦੇ ਆ ਕਿ ਜਦੋਂ ਵੀ ਸਾਡੇ ਵਾਲਮੀਕੀ ਸੰਸਥਾ ਦੇ ਨੁਮਾਇੰਦੇ ਜਾਂ ਸਾਡੀਆਂ ਸਿੱਖ ਜਥੇਬੰਦੀਆਂ ਦੇ ਨੁਮਾਇੰਦੇ ਜਦੋਂ ਵੀ ਕਿਸੇ ਕੰਮ ਵਾਸਤੇ ਆਉਂਦੇ ਆ, ਜੇਕਰ ਅੱਗੇ ਤੋਂ ਕਿਸੇ ਅਫਸਰ ਨੇ ਕੋਈ ਇਹੋ ਜਿਹੀ ਸ਼ਬਦ ਯੂਜ਼ ਕੀਤਾ ਜਾਂ ਕੋਈ ਇਹੋ ਜਿਹੀ ਗੱਲ ਕਹੀ ਜੋ ਕਿ ਉਹਨਾਂ ਦੇ ਮਨ ਨੂੰ ਠੇਸ ਪਹੁੰਚੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਤਿੱਖਾ ਸੰਘਰਸ਼ ਕੀਤਾ ਜਾਏਗਾ। ਇਹਨਾਂ ਜਿਹੜੇ ਸ਼ਬਦਾਂ ਦੇ ਨਾਲ ਸਮਾਪਤੀ ਕਰਦੇ ਹਾਂ ਜੀ। ਵਾਹਿ
ਖਾਲਸਾ ਜੀ, ਪਹਿਲੋਂ ਪ੍ਰਸ਼ਾਸਨ ਨੇ ਤੁਹਾਡੀ ਮੰਗ ਨਹੀਂ ਕੀਤੀ, ਜਦੋਂ ਤੁਹਾਡਾ ਧਰਨਾ ਪ੍ਰਦਰਸ਼ਨ ਲਿਖਿਆ ਗਿਆ, ਉਸ ਤੋਂ ਬਾਅਦ ਪ੍ਰਸ਼ਾਸਨ ਨੇ ਮੰਨਿਆ ਗਿਆ, ਉਹਦੇ ਬਾਰੇ ਕੀ ਕਹੀ?
ਵੇਖੋ ਜੀ, ਗੱਲ ਇਦਾਂ ਹੀ ਆ ਵੀ ਪਹਿਲਾਂ ਇਹ ਕੋਈ ਵੀ ਨਹੀਂ ਜੀ ਮੰਨਦਾ। ਆਪਾਂ ਵੇਖਦੇ ਹੀ ਆਏ ਆ ਵੀ ਪਹਿਲਾਂ ਕੋਈ ਨਹੀਂ ਮੰਨਦਾ। ਜਦੋਂ ਇਹਨਾਂ ਨੂੰ ਪਤਾ ਲੱਗਦਾ ਵੀ ਹੁਣ ਇੱਥੇ ਇਕੱਠ ਹੋਣਾ ਵਾ, ਇੱਥੇ ਇਹਨਾਂ ਦਾ ਅਫਸਰਾਂ ਦਾ ਪਿੱਟ ਸਿਆਪਾ ਹੋਣਾ ਵਾ, ਫਿਰ ਇਹਨਾਂ ਦੀਆਂ ਅੱਖਾਂ ਖੁੱਲਦੀਆਂ ਜੀ। ਜੇਕਰ ਇਹ ਪਹਿਲਾਂ ਮੰਨਦੇ ਹੋਣ ਤਾਂ ਧਰਨੇ ਪ੍ਰੋਟੈਸਟ ਕਰਨ ਦੀ ਲੋੜ ਨਹੀਂ ਪੈਂਦੀ, ਕਿਉਂਕਿ ਜਿੰਨੇ ਵੀ ਕੰਮ ਆ ਸਾਡੇ, ਹੁਣ ਵੀ ਅਫਸਰ ਕਹਿਣ ਡੇ ਕਿ ਤੁਹਾਡੇ ਕੰਮ ਹੋਣ ਵਾਲੇ ਆ, ਤੇ ਪਹਿਲਾਂ ਵੀ ਅਸੀਂ ਇਹਨਾਂ ਨੂੰ ਇਹੋ ਕਹਿ ਰਹੇ ਹਾਂ ਕਿ ਕੰਮ ਸਾਡੇ ਹੋਣ ਵਾਲੇ ਆ ਤੇ ਉਹ ਕਰ ਦਿਓ।
ਖਾਲਸਾ ਜੀ, ਅਹ ਦੱਸਿਆ ਜਾ ਰਿਹਾ ਵੀ ਇੱਕ ਸਾਲ ਤੋਂ ਪੈਂਡਿੰਗ ਕੰਮ ਆ, ਉਹ ਹੁਣ ਉਹਨਾਂ ਨੇ ਕੀ ਕਿਹਾ ਵਾ ਵੀ ਹੋ ਜਾਣਗੇ ਤਾਂ?
ਹਾਂਜੀ, ਜਿਹੜੇ ਸਾਲ ਤੋਂ ਪਹਿਲਾਂ ਪ- ਪਹਿਲਾਂ ਦੇ ਕੰਮ ਸੀ, ਉਹ ਵੀ ਅੱਜ ਇਹਨਾਂ ਨੇ ਮੰਨਿਆ ਜੀ ਵੀ ਅਸੀਂ ਕਰਵਾ ਕੇ ਦਿੰਦੇ ਆ ਜੀ। ਵੱਖ-ਵੱਖ ਅਫਸਰਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਜੀ।
ਸੰਤੁਸ਼ਟ ਹੋ?
ਹਾਂਜੀ, ਬਿਲਕੁਲ। ਹਾਲ ਦੀ ਘੜੀ ਤੇ ਅਸੀਂ ਅਹ, ਜਿਹੜੇ ਤਰੀਕੇ ਨਾਲ ਇਹਨਾਂ ਨੇ ਕਿਹਾ ਵਾ ਕੰਮ ਕਰ ਦੇਣਗੇ ਤੇ ਬਹੁਤ ਵਧੀਆ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਉਹ ਪ੍ਰੋਟੈਸਟ ਰੁਕਣ ਵਾਲਾ ਨਹੀਂ ਆ। ਚਾਹੇ ਕੋਈ ਵੀ ਪੁਲਿਸ ਅਧਿਕਾਰੀ ਜਿਹੜਾ ਫਿਰ ਸਾਨੂੰ ਕਹੇਗਾ, ਉਹ ਰੋਕਿਆ ਨਹੀਂ ਜਾਏਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਸ਼ਨੀਨਾਥ ਜੀ ਔਰ ਲੱਕੀ ਵੈਦ ਜੀ, ਜੋ ਸਮੇਂ-ਸਮੇਂ ਸਿਰ ਸਮਾਜ ਦੀਆਂ ਔਰ ਕੌਮ ਦੀਆਂ ਮੰਗਾਂ ਨੂੰ ਲੈ ਕਰਕੇ ਅਨੁਸ਼ਾਸਨ ਪ੍ਰਸ਼ਾਸਨ ਦੇ ਕੋਲ ਜਾਂਦੇ ਰਹਿੰਦੇ ਆ ਔਰ ਸਾਨੂੰ ਸਾਰੀਆਂ ਜਥੇਬੰਦੀਆਂ ਨੂੰ, ਜਿਵੇਂ ਕਿ ਸ਼੍ਰੋਮਣੀ ਪੰਥ ਅਕਾਲੀ ਮਿਸ਼ਲ ਸ਼ਹੀਦਾਂ ਤਰਨਾ ਦਲ ਸ਼੍ਰੀ ਅਨੰਦਪੁਰ ਸਾਹਿਬ, ਮਿਸਲ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਚੱਲਦਾ ਵੀਰ ਚੱਕਰਵਰਤੀ ਨਿਹੰਗ ਸਿੰਘ ਪੰਜਾਬ ਭਾਰਤ ਵਿਸ਼ਵ, ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਦਲਵੀਰ ਸਿੰਘ ਸਾਹਿਬ ਔਰ ਸਾਡੇ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਪ੍ਰਗਟ ਸਿੰਘ ਸਾਹਿਬ ਮਜੀਠਾ ਰੋਡ, ਮਿਸਲ ਬਾਬਾ ਮਾਨ ਸਿੰਘ ਜੀ ਔਰ ਸਤਿਕਾਰਯੋਗ ਬਾਬਾ ਅਸੀਂ ਬਾਬਾ ਸ਼ਨੀਨਾਥ ਹੁਣਾਂ ਨੂੰ ਔਰ ਲੱਕੀ ਵੈਦ ਜੀ ਹੁਣਾਂ ਨੂੰ ਅਸੀਂ ਕਾਲ ਕਰਦੇ ਹਾਂ ਕਿ ਸਾਡੇ ਸਮਾਜ ਦੇ ਕੰਮ ਆਪ ਜੀ ਬੈਠੇ ਅੰਮ੍ਰਿਤਸਰ ਸਾਹਿਬ ਕਰਾਓ। ਔਰ ਜਿੱਥੇ ਸਾਨੂੰ ਮਾਣ ਹੈ, ਸਮਾਜ ਨੂੰ ਮਾਣ ਹੈ, ਔਰ ਜਦੋਂ ਇਹ ਸਾਡੇ ਬਾਬਾ ਜੀ ਸਮਾਜ ਦੇ ਕੰਮ ਲੈ ਕੇ ਡੀਸੀਪੀ ਕੋ ਜਾਣ, ਹੋਰ ਕਿਸੇ ਅਨੁਸ਼ਾਸਨ ਕੋ ਪ੍ਰਸ਼ਾਸਨ ਕੋ ਜਾਣ, ਉਹ ਅੱਗੇ ਇਹਨਾਂ ਨੂੰ ਕਹਿਣ ਵੀ ਤੁਹਾਡੇ ਕੰਮ ਜਿਹੜੇ ਸਹੀ ਨਹੀਂ, ਨਜਾਇਜ਼ ਹੈ, ਔਰ ਕੰਮ ਇਹਨਾਂ ਦੇ ਜਾਇਜ਼ ਹੈ। ਲੋਕਾਂ ਦੇ ਕੰਮ ਕਰਾਉਣੇ, ਪਬਲਿਕ ਦੇ ਕੰਮ ਕਰਾਉਣੇ, ਇਹ ਹਾਰੀ ਸਾਰੀ ਦੇ ਵੱਸ ਦੀ ਗੱਲ ਨਹੀਂ। ਇਹ ਬਾਬਾ ਸ਼ਨੀਨਾਥ ਵਰਗੇ, ਲੱਕੀ ਵੈਦ ਜੀ ਵਰਗੇ ਕਰਾ ਸਕਦੇ। ਔਰ ਜਦੋਂ ਇਹ ਸਾਡੇ ਇਨਸਾਨ ਮਹਾਤਮਾ ਮੁਨੀ, ਇਹ ਮਹਾਤਮਾ ਹੈ ਸਾਡੇ ਜਿਹੜਾ ਕਿਸੇ ਦਾ ਭਲਾ ਕਰਦੇ ਆ, ਇਹਨਾਂ ਨੂੰ ਜਾ ਕੇ ਜਦੋਂ ਟਾਰਗੇਟ ਕੀਤਾ ਜਾਂਦਾ, ਮਿਸਬਿਹੇਵ ਇਹਨਾਂ ਨਾਲ ਕੀਤਾ ਜਾਂਦਾ, ਔਰ ਉੱਥੇ ਇਹਨਾਂ ਦੇ ਮਨਾਂ ਵਿੱਚ ਨਹੀਂ, ਸਾਰੇ ਸਮਾਜ ਦੇ ਮਨਾਂ ਵਿੱਚ ਇਹ ਰੋਸ ਪੈਦਾ ਹੁੰਦਾ। ਤੇ ਅੱਜ ਜਦੋਂ ਧਰਨੇ ਦੀ ਕਾਲ ਦਿੱਤੀ, ਅਸੀਂ ਅਨੰਦਪੁਰ ਸਾਹਿਬ ਤੋਂ ਆਏ, ਬਾਬਾ ਜੀ ਆਏ, ਸਾਰੇ ਸਮਾਜ ਇੱਥੇ ਇਕੱਠੇ ਹੋਏ, ਸਾਡੇ ਪ੍ਰਿਆ ਸ਼ਰਨ ਜੀ, ਬਾਬਾ ਜੋਗਾ ਸਿੰਘ ਜੀ, ਜਿੰਨਾ ਬੜਾ ਵੱਡਾ ਸਮਾਜ ਸਾਡਾ ਅੱਜ ਇਕੱਤਰ ਹੋਇਆ। ਔਰ ਜਦੋਂ ਇਹ ਸੰਘਰਸ਼ ਜਾਰੀ ਹੋਣ ਲੱਗਾ, ਉਸੇ ਵੇਲੇ ਪ੍ਰਸ਼ਾਸਨ ਦੀ ਜਿਹੜੀ ਕੰਨਾਂ ਵਿੱਚੋਂ ਆਵਾਜ਼ ਪਈ ਕਿ ਅੱਜ ਬਾਬਾ ਸ਼ਨੀਨਾਥ ਜੀ ਔਰ ਲੱਕੀ ਵੈਦ ਜੀ ਦਾ ਆਖਿਆ ਬਹੁਤ ਵੱਡਾ ਇੱਥੇ ਇਕੱਠ ਹੋ ਜਾ ਰਿਹਾ। ਉਦੋਂ ਬਾਬਾ ਜੀ ਨਾਲ ਰਾਬਤਾ ਕਾਇਮ ਕਰਕੇ ਐਸਪੀ ਵਾਲੀਆ ਸਾਹਿਬ ਜੀ ਐਸ ਵਾਲੀਆ ਔਰ ਸਰਦਾਰ ਹਰਪਾਲ ਸਿੰਘ ਜੀ ਹੋਣਾਂ ਨੇ ਇਹਨਾਂ ਨਾਲ ਬਹਿ ਕੇ ਸਮਝੌਤਾ ਕੀਤਾ। ਔਰ ਸਮਝੌਤੇ ਵਿੱਚ ਇਹ ਸਾਡਾ ਕਲੀਅਰ ਹੈ ਕਿ ਜਿੰਨੀਆਂ ਵੀ ਸਾਡੀਆਂ ਮੰਗਾਂ ਹੈ, ਭਾਵੇਂ ਪਹਿਲਾਂ ਤੋਂ ਪੈਂਡਿੰਗ ਪਈਆਂ ਉਹ ਜਿਹੜੀਆਂ, ਭਾਵੇਂ ਹੁਣ ਦੀਆਂ ਮੰਗਾਂ ਹੈ, ਇਹ ਤੁਹਾਡੇ ਪਹਿਲ ਦੇ ਆਧਾਰ ਤੇ ਸਮਾਜ ਦੇ ਕੰਮ ਜਿਹੜੇ ਕੀਤੇ ਜਾਣਗੇ। ਔਰ ਅਸੀਂ ਪ੍ਰਸ਼ਾਸਨ ਦਾ ਧੰਨਵਾਦ ਵੀ ਕਰਦੇ ਹਾਂ ਕਿ ਜਿਨ੍ਹਾਂ ਨੇ ਸਮੇਂ ਸਿਰ ਹੀ ਇਹ ਜਿਹੜਾ ਮਸਲੇ ਨੂੰ ਹੱਲ ਕਰ ਲਿਆ।
ਤੇ ਬਾਬਾ ਜੀ ਕਹਿੰਦੇ ਸਾਲ ਹੋ ਗਿਆ ਕੰਮ ਇਹਦਾ ਪੈਂਡਿੰਗ ਹੈ।
ਜਦੋਂ ਸੰਘਰਸ਼ ਚੱਲਦਾ ਹੈ ਨਾ, ਤੇ ਉਦੋਂ ਹੀ ਸਰਕਾਰਾਂ ਦੇ, ਪ੍ਰਸ਼ਾਸਨ ਦੇ ਜਿਹੜੇ ਕੰਨ ਖੁੱਲਦੇ ਆ। ਔਰ ਬਾਬਾ ਜੀ ਬਹੁਤ ਵੱਡੇ ਦਿਲ ਵਾਲੇ ਆ ਜਿਹੜੇ ਸੰਘਰਸ਼ ਕਰਕੇ ਸਮਾਜ ਦੇ ਕੰਮ ਕਰਾ ਰਹੇ ਆ।
ਤੇ ਲੋਕ ਲੱਗਦਾ ਨਹੀਂ ਲੋਕਾਂ ਦੀ ਆਵਾਜ਼ ਚੁੱਕਣ ਇਹਨਾਂ ਨੂੰ ਗਲਤ ਹੋਇਆ ਜੀ, ਵੀ ਐਸਪੀ ਨੇ ਜਿਹੜਾ ਡੀਸੀਪੀ ਨੇ ਗਲਤ ਬੋਲਿਆ ਜੀ, ਆਵਾਜ਼ ਬੋਲੀ।
ਜਿਹੜਾ ਲੋਕਾਂ ਦੀ ਆਵਾਜ਼ ਬਣੂਗਾ, ਉਹ ਸਰਕਾਰਾਂ ਦੇ ਵੀ, ਸ਼ਾਸਨ ਦੇ, ਪ੍ਰਸ਼ਾਸਨ ਦੇ ਵੀ ਧਿਆਨ ਵਿੱਚ ਰੜਕਦਾ ਰਹਿੰਦਾ ਔਰ ਰੜਕਦਾ ਹੀ ਰਹਿਣਾ। ਔਰ ਇਹ ਇਹ ਨਹੀਂ ਕਿ ਅੱਜ ਸਾਡੇ ਨਾਲ ਇਦਾਂ ਕੀਤਾ ਤੇ ਕੱਲ ਨੂੰ ਅਸੀਂ ਬਹਿ ਜਾਂਗੇ। ਇਹ ਗਾਂਹ ਵੀ ਕਰਨਗੇ, ਅਸੀਂ ਗਾਂਹ ਵੀ ਇਹਨਾਂ ਦਾ ਮੂੰਹ ਤੋੜਵਾ ਜਵਾਬ ਦੇਵਾਂਗੇ। ਸਮਾਜ ਇਹਨਾਂ ਦੇ ਨਾਲ ਆ। ਸੰਤੁਸ਼ਟ ਤੇ ਹੋਏ ਆ, ਗੱਲਾਂ ਨਾਲ ਹੀ ਹੋਏ ਅਜੇ, ਜੋ ਕੰਮ ਹੋਊਗਾ ਤੇ ਫੇਰ ਸੰਤੁਸ਼ਟ ਹੋਵਾਂਗੇ ਜੀ।
ਤੇ ਲਿਖਤੀ ਕਦੋਂ ਇਹਨਾਂ ਨੇ ਦਿੱਤਾ ਤੁਹਾਨੂੰ?
ਲਿਖਤੀ ਨਹੀਂ ਅਜੇ, ਅਜੇ ਤਾਂ ਹੁਣ ਡੀਸੀਪੀ ਸਾਹਿਬ ਨੂੰ ਕੀਤਾ ਕਿ ਡੀਸੀਪੀ ਸਾਹਿਬ ਨੂੰ ਮਿਲਣ ਵਾਸਤੇ ਮੀਟਿੰਗ ਹੋ ਰਹੀ ਬਾਬਾ ਜੀ ਦੀ।
ਡੀਸੀਪੀ ਸਾਹਿਬ ਨਾਲ ਮਿਲੇ।
ਅਸੀਂ ਅਨੰਦਪੁਰ ਸਾਹਿਬ ਚੱਲੇ, ਬਾਬਾ ਜੀ ਮੀਟਿੰਗ ਕਰਨਗੇ ਔਰ ਜੋ ਇਹਨਾਂ ਦਾ ਪ੍ਰੋਟੋਕਾਲ ਹੋਊਗਾ ਸਾਨੂੰ ਦੱਸਣਗੇ, ਅਸੀਂ ਨਾਲ ਇਹਨਾਂ ਦੇ ਖੜੇ ਆ ਜੀ।
ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਮੇਰਾ ਨਾਮ ਬਾਬਾ ਸਨੀਨਾਥ, ਜੋ ਬਹੁਤ ਹੀ ਲੰਮੇ ਸਮੇਂ ਤੋਂ ਬਹੁਤ ਹੀ ਮਸਲੇ ਪੈਂਡਿੰਗ ਚੱਲਦੇ ਪਏ ਸਮਾਜ ਦੇ, ਜਿਨ੍ਹਾਂ ਮਸਲਿਆਂ ਵਿੱਚ ਡੀਸੀਪੀ ਲਾਅ ਆਰਡਰ ਨੂੰ ਮਿਲਿਆ ਗਿਆ ਸੀ ਤੇ ਉਹਨਾਂ ਵੱਲੋਂ ਸਾਨੂੰ ਕਿਹਾ ਗਿਆ ਸੀ ਵੀ ਜਿੰਨੇ ਵੀ ਆ ਤੁਹਾਡੇ ਮਸਲੇ ਨੇ ਸਾਰੇ ਨਜਾਇਜ਼ ਹੈਗੇ, ਇਹਨਾਂ ਮਸਲੇ ਦਾ ਕੋਈ ਵੀ ਕੋਈ ਵੀ ਮਤਲਬ ਨਹੀਂ ਬਣਦਾ। ਅੱਜ ਉਸੇ ਮਸਲੇ ਦੇ ਵਿੱਚ ਅਸੀਂ ਜਿਹੜਾ ਧਰਨਾ ਲਾਇਆ ਸੀ ਤੇ ਹੁਣ ਸਾਨੂੰ ਪ੍ਰਸ਼ਾਸਨ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਵੀ ਜਿੰਨੇ ਵੀ ਤੁਹਾਡੇ ਮਸਲੇ ਨੇ ਜਲਦ ਤੋਂ ਜਲਦ ਹੱਲ ਕੀਤੇ ਜਾਣਗੇ। ਇਹਦੇ ਵਿੱਚ ਆਪਣਾ ਹਿੰਦੂ ਭਾਈ ਜਥੇਬੰਦੀਆਂ ਦਾ ਮੈਂ ਧੰਨਵਾਦ ਕਰਦਾ, ਜਥੇਦਾਰ ਬਾਬਾ ਲਵਪ੍ਰੀਤ ਸਿੰਘ ਖਾਲਸਾ ਜੀ, ਬਾਬਾ ਮਨਜੀਤ ਸਿੰਘ ਜੀ, ਬਾਬਾ ਜੋਗਾ ਸਿੰਘ ਜੀ, ਸਾਡੇ ਗੱਬਰ ਪ੍ਰਧਾਨ ਜੀ, ਮੈਂ ਜਿੰਨੇ ਵੀ ਹੋਰ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਹਾਂਜੀ, ਇਹ ਕਿੱਦਾਂ ਦੇਖਦੇ ਹੋ, ਕਿਉਂਕਿ ਐਸਸੀ ਭਾਈਚਾਰੇ ਨੂੰ ਕਿਦੋਂ ਵੀ ਹੱਕ ਆਪਣਾ ਲੈਣਾ ਪੈਂਦਾ, ਧਰਨਾ ਪ੍ਰਦਰਸ਼ਨ ਕਰਕੇ ਹੀ ਲੈਣਾ ਪੈਂਦਾ, ਉੱਦਾਂ ਪ੍ਰਸ਼ਾਸਨ ਦਾ।
ਦੇਖੋ ਜੀ, ਇਹਨਾਂ ਦੇ ਧੌਣ ਦੇ ਵਿੱਚ ਇੱਕ ਇਹੋ ਜਿਹਾ ਜਾਤੀਵਾਦ ਦਾ ਕਿੱਲਾ ਫਸਿਆ, ਸਾਨੂੰ ਕਿ ਇਨਸਾਨ ਹੀ ਨਹੀਂ ਸਮਝਦੇ, ਸਾਨੂੰ ਇੱਕ ਕੀੜੇ ਮਕੌੜੇ ਸਮਝਦੇ ਨੇ। ਜਿੱਦਾਂ ਕੋਈ ਖਰਾਬ ਚੀਜ਼ ਹੁੰਦੀ ਆ, ਵੇਸਟ ਚੀਜ਼ ਹੁੰਦੀ ਆ, ਉਹ ਸਾਨੂੰ ਸਮਝਦੇ ਨੇ। ਉਸੇ ਕਰਕੇ ਇਹਨਾਂ ਨੂੰ ਪਤਾ ਵੀ ਇਹਨਾਂ ਕੋਲ ਕੋਈ ਅਪਰੋਚ ਨਹੀਂ ਹੈਗੀ, ਸਾਡੇ ਕੋਲ ਕੋਈ ਪੋਲੀਟੀਕਲ ਹਾਰ ਮੁੱਕ ਕੇ ਸਾਡੇ ਕੋਲ ਐਂਡਲੈਸ ਸੰਘਰਸ਼ ਕੀ ਬਣਦਾ ਧਰਨਾ। ਜਦੋਂ ਅਸੀਂ ਕਚਹਿਰੀ ਚੌਂਕ ਜਾਂ ਕੋਈ ਵੀ ਜਾਮ ਕਰਦੇ ਨੇ, ਫਿਰ ਇਹਨਾਂ ਨੂੰ ਸਾਡੇ ਸਮਾਜ ਦਾ ਫਿਰ ਸਾਨੂੰ ਕਹਿੰਦੇ ਤੁਸੀਂ ਸਾਡੇ ਭਰਾ ਜੇ, ਤੁਸੀਂ ਸਾਡੇ ਵੀਰ ਦੇ, ਤੁਸੀਂ ਸਾਡੇ ਪੁੱਤਰ ਦੇ, ਤੇ ਅੱਗੋਂ ਪਿੱਛੋਂ ਮਤਲਬ ਵੀ ਸਭ ਜਾਤੀਵਾਦ ਜੋ ਵੀ ਹੋ ਰਿਹਾ ਜੀ।
ਹੁਣ ਕੀ ਪ੍ਰਸ਼ਾਸਨ ਦਵਾਇਆ ਗਿਆ?
ਹੁਣ ਇਹੋ ਵਿਸ਼ਵਾਸ ਦਿਵਾਇਆ ਗਿਆ ਵੀ ਜਲਦ ਤੋਂ ਜਲਦ ਜਿੰਨੇ ਵੀ ਤੁਹਾਡੇ ਮਸਲੇ ਨੇ ਕਾਰਵਾਈ ਕੀਤੀ ਜਾਏਗੀ। ਹੁਣ ਅਸੀਂ ਡੀਸੀਪੀ ਨਾਲ ਆਰਡਰ ਸਾਹਿਬ ਨੂੰ ਮਿਲਾਂਗੇ, ਠੀਕ ਹੈ, ਫਿਰ ਉਹਨਾਂ ਤੋਂ ਬਾਅਦ ਜੋ ਵੀ ਅਗਲੀ ਰਣਨੀਤੀ ਹੋਊਗੀ ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਤੇ ਫਿਰ ਉਸੇ ਹਿਸਾਬ ਨਾਲ ਕਰਾਂਗੇ। ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਮੇਰਾ ਨਾਮ ਪ੍ਰਿਆਕਰਨ ਸ਼ਾਸਤਰੀ ਹੈ, ਮੈਂ All India Human Rights Anti Crime Wing National President ਹੈ। ਮੈਂ ਸੰਨੀ ਵੀਰ ਦਾ ਪੂਰਾ ਸਮਰਥਨ ਕਰਦਾ, ਨਾਲ ਸਾਰੇ ਮੀਡੀਆ ਦਾ ਬਹੁਤ ਬਹੁਤ ਸਤਿਕਾਰ, ਜਿਹੜਾ ਆਪਣੇ ਬਾਬਾ ਸਾਹਿਬ ਅੰਬੇਡਕਰ ਦਾ ਚੌਥਾ ਥੰਮ ਹੈ, ਜਿਨ੍ਹਾਂ ਨੇ ਆਪਣੀ ਆਵਾਜ਼ ਉਠਾਈ ਹੈ। ਪ- ਪੁਲਿਸ ਪ੍ਰਸ਼ਾਸਨ ਵੱਲੋਂ ਆਸ਼ਵਾਸਨ ਦਿਆ ਗਿਆ ਹੈ, ਅੱਠ ਤਰੀਕ ਦਾ ਸਮਾਂ ਲਿਆ ਗਿਆ ਹੈ ਕਿ ਪੂਰੀ ਮਦਦ ਕੀਤੀ ਜਾਊਗੀ। ਸਾਰੀ ਜਿਹੜੇ ਆਪਣੇ ਧਾਰਮਿਕਾਂ ਤੇ ਜਾਤੀਵਾਦ ਹੋ ਰਹੀ ਹੈ, ਮੰਦਰਾਂ ਤੇ ਹੋ ਰਹੀ ਹੈ, ਅਟੈਕ ਹੋ ਰਹੇ ਹੈ, ਭਗਵਾਨ ਦੇ ਨਾਮ ਤੇ ਬਲੇਮ ਕਰਦੇ, ਨਚਾਉਂਦੇ, ਮੇਰੇ ਸਾਰਿਆਂ ਦੇ ਸਾਰੇ ਇਕਜੁੱਟ ਹੋ ਕੇ ਇਹਨਾਂ ਵਿਰੋਧੀਆਂ ਵਿਰੋਧੀਆਂ ਨੂੰ ਰੋਕੋ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ। ਸਾਰੇ ਮੀਡੀਆ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਦਿਲੋਂ ਧੰਨਵਾਦ ਕਰਦਾ।
ਤੇ ਮੈਂ ਸਾਰਿਆਂ ਦੀਆਂ ਮੈਂ ਗੱਲਾਂ ਮੈਂ ਸੁਣ ਲਈਆਂ, ਸਾਰਾ ਜੋ ਇਹਨਾਂ ਦੀਆਂ ਮੰਗ ਸੀ, ਜੋ ਇਹਨਾਂ ਦੇ ਕੰਮ ਨੇ, ਉਹ ਸਾਰੇ ਚੀਜ਼ਾਂ ਮੈਂ ਸਮਝ ਲਈਆਂ ਨੇ। ਉਹਦੇ ਵਿੱਚ ਜਿਹੜੇ ਜਿਹੜੇ ਵੀ ਕਰਨ ਵਾਲੇ ਸੀ, ਸਾਰਿਆਂ ਦੀ ਡਿਊਟੀ ਲਗਾ ਦਿੱਤੀ ਗਈ ਹੈ। ਤੇ ਇਹਨਾਂ ਦਾ ਹਮੇਸ਼ਾ ਹੀ ਜੀ ਆਇਆਂ ਨੂੰ, ਸਾਡੇ ਕੋਲ ਜਦੋਂ ਮਰਜ਼ੀ ਆਓ, ਤੁਹਾਡਾ ਜੋ ਵੀ ਕੋਈ ਕੰਮ ਹੈਗਾ ਅੱਗੇ ਵੀ ਉਹਦੇ ਵਾਸਤੇ ਵੀ ਅਸੀਂ ਬੈਠੇ ਹਾਂ। ਤੇ ਜਿਹੜੇ ਪਹਿਲਾਂ ਲੋਕ ਦੱਸੇ ਨੇ, ਉਹ ਸਾਰੇ ਜਿਹੜੇ ਜਿਹੜੇ ਦੀ ਡਿਊਟੀ ਹੈ, ਅਲੱਗ-ਅਲੱਗ ਆਫੀਸਰ ਨਾਲ ਗੱਲ ਕਰਕੇ ਉਹਨੂੰ ਦੱਸ ਦਿੱਤਾ ਗਿਆ। ਅੱਗੇ ਤੋਂ ਵੀ ਅਸੀਂ ਆਪਣੇ ਆਪ ਉਸ ਚੀਜ਼ ਨੂੰ ਦੇਖ ਕੇ ਸਾਰਾ ਕਰਵਾਉਂਦੇ ਹਾਂ।